ਰਾਸ਼ਨ ਕਾਰਡ ਧਾਰਕਾਂ ਦੇ ਲਈ ਵੱਡੀ ਚਿੰਤਾ। ਦੱਸਦੇ ਕਿ ਹੁਣ ਲੋਕਾਂ ਦੇ ਰਾਸ਼ਨ ਕਾਰਡ ਰੱਦ ਕੀਤੇ ਜਾਣਗੇ। ਤਾਂ ਹੁਣ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੇ ਲੋਕ ਕਰੋੜਪਤੀ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਸਤਾਰਾਂ ਹਜ਼ਾਰ ਲੋਕਾਂ ਦੇ ਰਾਸ਼ਨ ਕਾਰਡ ਰੱਦ ਕੀਤੇ ਜਾਣਗੇ, ਤਾਂ ਰਿਕਵਰੀ ਵੀ ਸੰਭਵ ਹੈ। ਜਾਣੋ ਤੁਸੀਂ ਵੀ ਇਸ ਸ਼੍ਰੇਣੀ ਵਿੱਚ। ਤਾਂ ਦੱਸਦੇ ਕਿ ਬੁੰਦੇਲ ਖੰਡ ਦਾ ਸਾਗਰ ਰਾਸ਼ਨ ਦੀ ਖਪਤ ਦੇ ਮਾਮਲੇ ਵਿੱਚ ਇੰਦੌਰ, ਭੋਪਾਲ ਅਤੇ ਜਬਲਪੁਰ ਵਰਗੇ ਮਹਾਨਗਰਾਂ ਤੋਂ ਉੱਪਰ ਹੈ। ਤਾਂ ਸਰਕਾਰ ਹਰ ਮਹੀਨੇ ਵੀਹ ਕਰੋੜ ਰੁਪਏ ਤੋਂ ਵੱਧ ਰਾਸ਼ਨ ਵੰਡਦੀ ਹੈ। ਹਾਲਾਂਕਿ ਖੁਰਾਕ ਵਿਭਾਗ ਦੁਆਰਾ ਤਿਆਰ ਕੀਤੀ ਗਈ ਇੱਕ ਰਿਪੋਰਟ ਦਰਸਾਉਂਦੀ ਹੈ ਕਿ ਸਾਗਰ ਜ਼ਿਲ੍ਹਾ ਧੋਖਾਧੜੀ ਵਾਲੇ ਰਾਸ਼ਨਾਂ ਲਈ ਸਭ ਤੋਂ ਵੱਧ ਸੰਵੇਦਨਸ਼ੀਲ ਹੈ। ਤਾਂ ਇੱਥੇ ਲਗਭਗ ਪੰਜ ਹਜ਼ਾਰ ਪਰਿਵਾਰ ਹਨ ਜੋ ਕਰੋੜਪਤੀ ਨੇ। ਇਹਨਾਂ ਵਿੱਚੋਂ ਅੱਸੀ ਪਰਿਵਾਰਾਂ ਦਾ ਕਾਰੋਬਾਰ ਪੱਚੀ ਲੱਖ ਤੋਂ ਵੱਧ ਹੈ, ਤਾਂ ਜਦਕਿ ਲਗਭਗ ਛੇ ਸੌ ਪਰਿਵਾਰ ਅਜਿਹੇ ਹਨ ਜਿਨ੍ਹਾਂ ਦੇ ਮੁਖੀ ਫਰਮਾਂ ਚੱਲ ਰਹੀਆਂ ਨੇ। ਤਾਂ ਬਾਕੀ ਸਾਰੇ ਪਰਿਵਾਰਾਂ ਦੀ ਆਮਦਨ ਛੇ ਲੱਖ ਤੋਂ ਵੱਧ ਹੈ। ਤਾਂ ਹੁਣ ਸੂਚੀ ਤਿਆਰ ਹੋਣ ਤੋਂ ਬਾਅਦ ਲਗਭਗ ਸਤਾਰਾਂ ਹਜ਼ਾਰ ਲੋਕਾਂ ਦੇ ਨਾਮ ਕੱਟੇ ਜਾ ਸਕਦੇ ਹਨ। ਤਾਂ ਖਾਦ ਸਪਲਾਈ ਕੰਟਰੋਲ ਵਿਭਾਗ ਵੱਲੋਂ ਸਾਰੇ ਪੰਜ ਹਜ਼ਾਰ ਪਰਿਵਾਰਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਸਾਢੇ ਤਿੰਨ ਸੌ ਪਰਿਵਾਰਾਂ ਤੋਂ ਜਵਾਬ ਪ੍ਰਾਪਤ ਹੋਏ ਹਨ, ਪਰ ਬਾਕੀ ਸਾਰੇ ਪਰਿਵਾਰਾਂ ਨੇ ਚੁੱਪੀ ਧਾਰੀ ਹੋਈ ਹੈ। ਤਾਂ ਦਰਅਸਲ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਦੀ ਮਦਦ ਲਈ ਸਰਕਾਰ ਜਨਤਕ ਪ੍ਰਣਾਲੀ ਦੇ ਤਹਿਤ ਰਾਸ਼ਨ ਵੰਡਦੀ ਹੈ, ਜਿਸ ਵਿੱਚ ਸਾਗਰ ਜ਼ਿਲ੍ਹੇ ਦੇ ਅਠਾਰਾਂ ਲੱਖ ਛਿਹੱਤਰ ਹਜ਼ਾਰ ਤੋਂ ਵੱਧ ਲੋਕ ਸ਼ਾਮਿਲ ਨੇ, ਤਾਂ ਜਿਨ੍ਹਾਂ ਨੂੰ ਅਨਾਜ ਮਿਲਦਾ ਹੈ। ਖੁਰਾਕ ਵਿਭਾਗ ਦੇ ਅਨੁਸਾਰ ਹਰ ਮਹੀਨੇ ਪ੍ਰਤੀ ਵਿਅਕਤੀ ਚਾਰ ਕਿਲੋ ਕਣਕ ਅਤੇ ਇੱਕ ਕਿਲੋ ਚੌਲ ਵੰਡੇ ਜਾ ਰਹੇ ਨੇ, ਤਾਂ ਜਿਨ੍ਹਾਂ ਦੇ ਇੱਕ ਪੁਆਇੰਟ ਅੱਠ ਸੌ ਤਿਹੱਤਰ ਮਿਲੀਅਨ ਤੋਂ ਵੱਧ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ। ਤਾਂ ਚਾਰ ਕਿਲੋਗ੍ਰਾਮ ਦੀ ਦਰ ਨਾਲ ਹਰ ਮਹੀਨੇ ਚੁਹੱਤਰ ਹਜ਼ਾਰ ਨੌ ਸੌ ਪੰਜਾਹ ਕੁਆਂਟਲ ਕਣਕ ਅਤੇ ਅਠਾਰਾਂ ਹਜ਼ਾਰ ਸੱਤ ਸੌ ਸੈਂਤੀ ਕੁਆਂਟਲ ਚੌਲਾਂ ਦੀ ਲੋੜੀਂਦੀ ਹੈ। ਤਾਂ ਜੇਕਰ ਕਣਕ ਦਾ ਔਸਤ ਰੇਟ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਅਤੇ ਚੌਲਾਂ ਦਾ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਮੰਨਿਆ ਜਾਵੇ, ਤਾਂ ਇਸ ਅਨੁਸਾਰ ਇੱਕ ਇਕੱਲੇ ਸਾਗਰ ਜ਼ਿਲ੍ਹੇ ਵਿੱਚ ਹਰ ਮਹੀਨੇ ਵੀਹ ਕਰੋੜ ਇਕਾਹਠ ਲੱਖ ਗਿਆਰਾਂ ਹਜ਼ਾਰ ਰੁਪਏ ਦਾ ਅਨਾਜ ਵੰਡਿਆ ਜਾ ਰਿਹਾ। ਤਾਂ ਜ਼ਿਲ੍ਹਾ ਸਪਲਾਈ ਕੰਟਰੋਲਰ ਜੋਤੀ ਬਘੇਲ ਨੇ ਕਿਹਾ ਕਿ ਉਹਨਾਂ ਦੇ ਮੱਧ ਪ੍ਰਦੇਸ਼ ਸਰਕਾਰ ਤੋਂ ਨਿਰਦੇਸ਼ ਮਿਲਣ ਤੋਂ ਬਾਅਦ ਆਮਦਨ ਕਰ ਵਿਭਾਗ ਦੀ ਮਦਦ ਨਾਲ ਹੁਣ ਸੂਚੀ ਤਿਆਰ ਕੀਤੀ ਗਈ ਹੈ, ਜਾਂ ਜਿਨ੍ਹਾਂ ਵਿੱਚੋਂ ਪਰਿਵਾਰਾਂ ਦੀ ਪੂਰੀ ਸੂਚੀ ਤਿਆਰ ਕੀਤੀ ਹੈ ਜੋ ਟੈਕਸ ਦਾਤਾ ਹਨ ਜਾਂ ਕਿਸੇ ਵੀ ਰੂਪ ਦੇ ਮਾਲਕ ਨੇ, ਪਰ ਫਿਰ ਵੀ ਰਾਸ਼ਨ ਲੈ ਰਹੇ ਨੇ, ਤਾਂ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ। ਉਹਨਾਂ ਨੇ ਅੱਗੇ ਕਿਹਾ ਕਿ ਨੋਟਿਸ ਦੇ ਜਵਾਬ ਆ ਰਹੇ ਨੇ, ਤਾਂ ਜਿਨ੍ਹਾਂ ਕੋਲ ਤਸੱਲੀ ਬਖਸ਼ ਜਵਾਬ ਨਹੀਂ ਹਨ, ਉਹਨਾਂ ਦੇ ਰਾਸ਼ਨ ਕਾਰਡ ਰੱਦ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜੋ ਜਵਾਬ ਨਹੀਂ ਦੇਣਗੇ, ਉਹਨਾਂ ਨੂੰ ਦੀਆਂ ਯੋਗਤਾਵਾਂ ਸਲਿੱਪਾਂ ਵੀ ਰੱਦ ਕੀਤੀਆਂ ਜਾਣਗੀਆਂ, ਹਰ ਵਸੂਲੀ ਵੀ ਕੀਤੀ ਜਾਵੇਗੀ। ਇਸ ਵੇਲੇ ਉਹਨਾਂ ਲੋਕਾਂ ਦੇ ਨਾਮ ਜੋ ਟੈਕਸ ਦਾਤਾ ਹਨ, ਜਿਨ੍ਹਾਂ ਲਈ ਵਿਭਾਗ ਦੁਆਰਾ ਨੋਟਿਸ ਜਾਰੀ ਕੀਤੇ ਗਏ ਨੇ, ਤਾਂ ਤਸੱਲੀ ਬਖਸ਼ ਜਵਾਬ ਨਹੀਂ ਮਿਲ ਰਿਹਾ, ਤਾਂ ਉਹਨਾਂ ਨੂੰ ਰਾਸ਼ਨ ਯੋਗਤਾ ਸਲਿੱਪਾਂ ਤੋਂ ਰੱਦ ਕੀਤਾ ਜਾ ਰਿਹਾ। ਦੱਸ ਦਈਏ ਕਿ ਹੁਣ ਰਾਸ਼ਨ ਕਾਰਡ ਧਾਰਕਾਂ ਦੇ ਲਈ ਵੱਡੀ ਇਹ ਚਿੰਤਾ ਸਾਹਮਣੇ ਆ ਰਹੀ ਹੈ। ਤਾਂ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ, ਤਾਂ ਜਿਹੜੇ ਲੋਕ ਕਰੋੜਪਤੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।